ਕਿ ਉਹ ਰਿਪੋਰਟ ਪਾਸ ਕਰਨਾ ਹੈ ਉਹਨਾਂ ਨੂੰ ਮੀਟਿੰਗ ਦੇ ਦੇਈਏ ਅੱਜ ਸਾਨੂੰ ਇੱਥੇ ਆ ਕੇ ਕਹਿ ਰਹੇ ਨੇ 15 ਮਿੰਟ ਖੜ੍ਹਜੋ ਜਾਂ ਤਾਂ ਘੰਡਾ ਖੜ੍ਹਦੋ ਖੜ੍ਹਜੋ ਕਿ ਸਾਨੂੰ ਪਤਾ ਨਹੀਂ ਥੋੜੀ ਮਨਸ਼ਾ ਕੀ ਹੈਗੀ

ਇਹ ਕਾਰਨ ਕਰਦੀ ਵਜ੍ਹਾ ਤੋਂ ਛੱਡੇ ਨਗਰਾਂ ਦਾ ਜਦੋਂ ਸਾਨੂੰ ਪਹੁੰਚਿਆ ਗਿਆ ਜੋਇਨਿੰਗ ਦਾ ਟ੍ਰਾਂਸਪੋਰਟ ਵੀ ਦਫਤਰ ਦੇ ਅੰਦਰ ਜੋ ਪੂੰਜੀਵਾਦੀ ਪ੍ਰਬੰਧ ਹੈਗਾ ਉਹ ਅੱਜ ਦੇ ਟਾਈਮ ਦੇ ਵਿੱਚ ਪੂਰਾ ਤੌਰ ਤੇ ਹਾਵੀ ਹੈਗਾ ਔਰ ਉਹਨਾਂ ਨੀਤੀਆਂ ਦੇ ਕਾਰਨ ਸਾਡੇ ਦੇਸ਼ ਦੇ ਅੰਦਰ ਸਾਡੇ ਪੰਜਾਬ ਦੇ ਅੰਦਰ ਸਿੱਖਿਆ ਦਾ ਬਹੁਤ ਵੱਡਾ ਤੇ ਬਹੁਪਰਤੀ ਸੰਕਟ ਹੈਗਾ ਤਾਪੀ ਅਸੀਂ ਇੱਕ ਸੁਕੁੱਲੀ ਦੀ ਖਤ ਤੋ ਭਾਈ ਕਿ ਲੜਾਈ ਸਿਰਫ 1158 ਅਧਿਆਪਕਾਂ ਦੀ ਨਹੀਂ ਹੈਗੀ ਆ ਇਹ ਲੜਾਈ ਪੂਰੇ ਪੰਜਾਬ ਦੇ ਲੋਕਾਂ ਦੀ ਹੈਗੀ ਹੈ ਉਹ ਮਜ਼ਦੂਰਾਂ ਦੀ ਹੈਗੀ ਹੈ ਉਹ ਕਿਸਾਨਾਂ ਦੀ ਹੈਗੀ ਹੈ ਜਿਹੜੇ ਹੈਗੇ ਆ ਜਿੱਥੇ ਪ੍ਰਾਈਵੇਟ ਆਰਗੇਨਾਈਜੇਸ਼ਨ ਖੜੀ ਕਰਕੇ ਸਰਕਾਰੀ ਕਾਲਜਾਂ ਦੇ ਵਿੱਚ ਵੱਖਰੇ 10 10 15 15000 ਦੇ ਅੰਦਾ ਪ੍ਰੋਫੈਸਰ ਭਰਤੀ ਕਰਦੇ ਆ ਤਾਂ ਉਹਨਾਂ ਦੇ ਨਾਲ ਜਿਹੜੇ ਪੱਕੇ ਭਰਤੀ ਕਰਨਗੇ ਉਹ ਉਹਨਾਂ ਨੂੰ ਰਾਸ ਆਉਣ ਵਾਲੇ ਨਹੀਂ ਹੈ ਕਿਉਂਕਿ ਜਿਹੜੀ 351 1158 ਦੀ ਭਰਤੀ ਇਤੋਂ ਦੀ ਸਿੱਖਿਆ ਦੇ ਜਿਹੜਾ ਇਹ 47 ਪਿੰਲੇ ਦਾ ਕਦੇ ਵੀ ਲੋਕਾਂ ਦੇ ਹੱਕ ਦੇ ਵਿੱਚ ਫੈਸਲਾ ਨਹੀਂ ਆਇਆ ਲੇਕਿਨ ਗੱਲ ਕਦੇ ਕ੍ਰਿਸ਼ਨ ਕੁਮਾਰ ਦੀ ਨਹੀਂ ਹੈਗੀ ਇਹ ਸਾਰੀ ਜ਼ਰੂਰਤ ਦੀ ਜਿਹੜੀ ਹੈਗੀ ਹੈ ਔਰ ਇਹ ਜਿਹੜਾ ਰਾਜ ਪ੍ਰਬੰਧ ਹੈ ਇਹ ਕਾਰਪੋਰੇਟਾਂ ਦਾ ਸਲਾਲ ਸਰਮਾਇਕਾਰੀ ਦਾ ਜਿਸ ਨੂੰ ਸਲਾਲੀ ਕਰਦਾ ਹੈ ਇਹ ਸਮੇਂ ਦੇ ਵਿੱਚ ਜਦੋਂ ਤੋਂ ਮੇਰਾ ਨਾਮ ਦਲਜੀਤ ਕੌਰ ਹੈ ਜੀ ਕੀ ਕਹਿਣਾ ਚਾਹੋਗੇ ਜੋ ਅੱਜ ਮੁੱਖ ਮੰਤਰੀ ਦੀ ਰਾਇਸ ਤੇ ਬਾਹਰ ਇੱਕ ਪ੍ਰੋਟੈਸਟ ਕਰ ਰਹੇ ਹੋ ਤੁਸੀਂ ਮੈਂ ਇਹੀ ਕਹਿਣਾ ਚਾਹੁੰਨੀ ਆ ਕਿ ਪੰਜਾਬ ਦੇ ਵਿੱਚ ਤਿੰਨ ਦਹਾਕਿਆਂ ਦੇ ਬਾਅਦ ਉਚੇਰੀ ਸਿੱਖਿਆ ਦੇ ਖੇਤਰ ਦੇ ਵਿੱਚ ਪਸਰੀ ਹੋਈ ਜਿਹੜੀ ਰਾਤ ਐ ਉਹ ਥੋੜੀ ਛਟਣੀ ਸ਼ੁਰੂ ਹੋਈ ਸੀ ਭਰਤੀ ਦੇ ਆਉਣ ਨਾਲ 1858 ਭਰਤੀ ਦੇ ਪੂਰ ਚੜ੍ਹਨ ਦੇ ਨਾਲ ਜਿਹੜਾ ਉਚੇਰੀ ਸਿੱਖਿਆ ਦੇ ਖੇਤਰ ਚ ਜਮੂਦ ਬਣਿਆ ਹੋਇਆ ਸੀ ਉਹ ਟੁੱਟਿਆ ਸੀ ਪਰ ਸੁਪਰੀਮ ਕੋਰਟ ਦੁਆਰਾ ਇਸ ਭਰਤੀ ਨੂੰ ਰੱਦ ਕੀਤੇ ਜਾਣ ਤੋਂ ਬਾਅਦ ਸਾਨੂੰ ਜਿਹੜਾ ਨਿੱਜੀ ਘਾਟਾ ਪਿਆ ਉਹ ਤਾਂ ਪਿਆ ਹੀ ਆ ਪਰ ਉਚੇਰੀ ਸਿੱਖਿਆ ਦੇ ਖੇਤਰ ਦੇ ਵਿੱਚ ਜਿਹੜਾ ਸੰਕਟ ਐ ਉਹ ਹੋਰ ਵੀ ਜ਼ਿਆਦਾ ਗਹਿਰਾ ਹੋਇਆ ਤੇ ਅਸੀਂ ਅੱਜ ਇੱਥੇ ਮੁੱਖ ਮੰਤਰੀ ਦੀ ਰਿਹائش ਤੇ ਇਹ ਲੈ ਕੇ ਆਈ ਆ ਕਿ ਮੁੱਖ ਮੰਤਰੀ ਜਿਹੜੇ ਨੇ ਇਹਦੇ ਬਾਰੇ ਪਬਲਿਕ ਬਿਆਨ ਜਾਰੀ ਕਰਨ ਸਾਡੀ ਭਰਤੀ ਦੇ ਬਾਰੇ ਉਹਨਾਂ ਨੇ ਹਜੇ ਤੱਕ ਮੀਡੀਆ ਦੇ ਵਿੱਚ ਕੋਈ ਵੀ ਬਿਆਨ ਨਹੀਂ ਜਾਰੀ ਕੀਤਾ ਤੇ ਇਹਦੇ ਨਾਲ ਨਾਲ ਰਿਵਿਊ ਪਟੀਸ਼ਨ ਜਿਹੜੀ ਹੈ ਸਾਡੀ ਭਰਤੀ ਨੂੰ ਲੈ ਕੇ ਸੁਪਰੀਮ ਕੋਰਟ ਦੇ ਫੈਸਲੇ ਦੇ ਖਿਲਾਫ ਜਿਹੜੀ ਹੈ ਉਹ ਪਾਈ ਜਾਵੇ ਤੇ ਜੋ ਵੀ ਲੀਗਲ ਰੈਮਡੀਜ਼ ਬਣਦੀਆਂ ਨੇ ਸਾਡੀ ਭਰਤੀ ਨੂੰ ਬਚਾਉਣ ਲਈ ਉਹ ਕੀਤੀਆਂ ਜਾਣ ਕਿ ਲੱਗਦਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਹੋਈ ਨੀ ਹਰ ਹ ਤੱਕ ਫਿਲਹਾਲ ਸਾਡੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲਬਾਤ ਨਹੀਂ ਹੋਈ ਅੱਜ ਅਸੀਂ ਇੱਥੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੀ ਲੈਣ ਆਏ ਆਂ ਦੇਖਦੇ ਆਂ ਕਿ ਕੀ ਬਣਦਾ ਹੈ ਜੀ ਨਾਮ ਆ ਜੀ ਆਪਣਾ ਮੇਰਾ ਨਾਮ ਪ੍ਰਿਤਪਾਲ ਸਿੰਘ ਆ ਮੈਂ ਇਸ ਸਮੇਂ ਸ਼ਹੀਦ ਉਦਮ ਸਿੰਘ ਸਰਕਾਰੀ ਕਾਲਜ ਸਨਾਮ ਦੇ ਵਿੱਚ ਬਤੌਰ ਸਹਾਇਕ ਪ੍ਰੋਫੈਸਰ ਜਿਹੜਾ ਪੜਾ ਰਿਹਾਗਾ ਇਸੇ ਜਿਹੜੀ ਭਰਤੀਆਂ 1155 ਦਾ ਹਿੱਸਾ ਹੈ ਆ ਕੀ ਕਹਿਣਾ ਜੋ ਆਹੋਂਗੇ ਜੋ ਮੁੱਖ ਮੰਤਰੀ ਰਹਿਸ ਦੇ ਬਾਹਰ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਦੇਖੋ ਜੀ 14 ਜੁਲਾਈ ਜਿਹੜੀ ਆ ਉਹ ਸਾਰਾ ਸਾਡਾ ਇੱਕ ਕੇਸ ਚੱਲਦਾ ਪਿਆ ਸੀ ਸੁਪਰੀਮ ਕੋਰਟ ਦੇ ਵਿੱਚ ਸਾਡੀ ਭਰਤੀ ਦੇ ਅਗੇਂਸਟ ਪਹਿਲਾਂ ਵੀ ਅਸੀਂ ਹਾਈ ਕੋਰਟ ਦੇ ਵਿੱਚੋਂ ਕੇ ਜਿੱਤੇ ਹੋਏ ਆਂਗੇ ਸਾਡੀ ਭਰਤੀ ਦਾ ਤੇ ਉਹ ਸੁਪਰੀਮ ਕੋਰਟ ਸਾਡੇ ਸਾਡਾ ਕੇਸ ਚੱਲਦਾ ਪਿਆ ਸੀ ਉਹਦਾ ਉਹ ਜੱਜਮੈਂਟ ਆਉਂਦੀ ਆ ਤੇ ਉਹ ਰੀਸੀਸ਼ਨ ਸਾਡੇ ਅਗੇਂਸਟ ਆਉਂਦਾਗਾ ਤੇ ਸਾਡੀ ਭਰਤੀ ਜਿਹੜੀ ਰੱਦ ਕਰ ਦਿੱਤੀ ਜਾਂਦੀ ਆਗੀ ਜਦੋਂ ਭਰਤੀ ਰੱਦ ਕਰ ਦਿੱਤੀ ਜਾਂਦੀ ਆ ਤਾਂ ਸਾਡੀਆਂ ਜਿਹੜੀਆਂ ਜਿਹੜੀਆਂ ਸੇਵਾਵਾਂ ਨੇ ਇੱਕ ਸਮੇਂ ਇੱਕ ਸਮ ਜਿਹੜੀਆਂ ਖਤਮ ਹੋ ਜਾਂਦੀਆਂ ਨੇ ਜੀ ਜਿਹੜੀ ਪੰਜਾਬ ਸਰਕਾਰ ਹੈਗੀ ਉਹਦਾ ਉਹ ਕੀ ਕਰ ਰਹੀ ਆ ਕਿ ਉਹਨੇ ਟਰਮੀਨੇਸ਼ਨ ਦੀ ਫਾਈਲ ਵੀ ਤਿਆਰ ਕਰ ਲਈ ਕਿ ਇਹਨਾਂ ਨੂੰ ਬਾਹਰ ਕੱਢੋ ਜੀ ਪਰ ਇਹ ਨਹੀਂ ਦੇਖਿਆ ਹਾਲ ਤੱਕ ਕਿ ਪੰਜਾਬ ਦੇ ਵਿੱਚ 26 ਸਾਲਾਂ ਬਾਅਦ ਇਹ ਭਰਤੀ ਹੋਈ 26 ਸਾਲਾਂ ਬਾਅਦ ਸਹਾਇਕ ਪ੍ਰੋਫੈਸਰਾਂ ਦੀ ਸਰਕਾਰੀ ਕਾਲਜਾਂ ਦੇ ਵਿੱਚ ਭਰਤੀ ਹੋਈ ਸੀ ਤੇ ਉਹੋ ਭਰਤੀ ਜਿਹੜੀ ਹੈ ਟਰਮੀਨੇਸ਼ਨ ਉੱਥੋਂ ਜਿਹੜੀ ਆ ਇਹ ਕੇਸ ਜਿਹੜਾ ਹਾਰ ਗਏ ਆਗੇ ਤੇ ਤੁਰੰਤ ਹੀ ਜਿਹੜਾ ਹੈ ਇਹਨਾਂ ਨੇ ਤਿਆਰੀ ਵੀ ਕਰ ਲਈ ਕਿ ਇਹਨਾਂ ਨੂੰ ਬਾਹਰ ਕੱਢ ਦਈਏ ਹਾਂ ਪਰ ਹਾਲੇ ਤੱਕ ਜਿਹੜਾ ਸੀਐਮ ਦਾ ਜਿਹੜਾ ਇੱਕ ਵੀ ਬਿਆਨ ਇਹ ਨਹੀਂ ਆਇਆ ਕਿ ਜੀ ਇਹ ਭਰਤੀ ਦੇ ਲਈ ਹੋਰ ਵੀ ਰਾਹ ਹੈਗੇ ਨੇ ਹਾਲੇ ਸੁਪਰੀਮ ਕੋਰਟ ਦੇ ਵਿੱਚ ਵੀ ਹੋਰ ਰਸਤੇ ਹੈਗੇ ਨੇ ਕਿ ਇਹਨੂੰ ਅਸੀਂ ਡਿਫੈਂਡ ਕਰ ਸਕਦੇ ਹਾਂ ਪਹਿਲਾਂ ਹਾਈ ਕੋਰਟ ਦੇ ਵਿੱਚ ਹੀ ਭਰਤੀ ਦਾ ਦੋਈ ਸੀ ਹਾਈ ਕੋਰਟ ਦੇ ਵਿੱਚ ਵੀ ਡਿਫੈਂਡ ਕਰਕੇ ਭਰਤੀ ਜਿੱਤੇ ਸੀਗੇ ਤਾਂ ਉਹ ਭਰਤੀ ਇੱਥੇ ਵੀ ਜਿੱਤੀ ਜਾ ਸਕਦੀ ਹੈ ਜੀ ਜਿਹੜੀ ਜੱਜਮੈਂਟ ਆ ਜੱਜਮੈਂਟ ਦੇ ਵਿੱਚ ਜਿਹੜਾ ਵਕਫ-ਵਕ ਹੁੰਦੇ ਨੇ ਹਰੇਕ ਦੇ ਜੱਜਮੈਂਟ ਦੇ ਵਿੱਚ ਬਹੁਤ ਸਾਰੀ ਚੀਜ਼ਾਂ ਐਸੀਆਂ ਨੇ ਜਿਹੜੀਆਂ ਸਾਡੇ ਜਿਹੜੇ ਸਾਨੂੰ ਸਾਡੀ ਜਿਹੜੀ ਭਰਤੀ ਨੂੰ ਸਟੈਂਡ ਭਰਤੀ ਸਟੈਂਡ ਕਰਦੀ ਹੈ ਤੇ ਉਹਦੇ ਹੱਕ ਦੇ ਵਿੱਚ ਖੜ੍ਹ ਸਕਦੀਆਂ ਨੇ ਕਿ ਆ ਤਪਾ ਪੰਜਾਬ ਸਰਕਾਰ ਜਿਹੜੀ ਆ ਹਾਲੇ ਤੱਕ ਨਾ ਨਾ ਡਿਸੀਜਨ ਲਿਆ ਕਿ ਰਿਵਿਊ ਪਟੀਸ਼ਨ ਪਾ ਕੇ ਕੇਸ ਰੜੀਏ ਨਾ ਹੀ ਹਾਲੇ ਤੱਕ ਸਾਡੇ ਹੱਕ ਦੇ ਵਿੱਚ ਕੋਈ ਬਿਆਨ ਦਿੱਤਾਗਾ ਪੰਜਾਬ ਦੇ ਵਿੱਚ ਇਹ ਹਾਲ ਹੋ ਗਿਆ ਕਿ ਸਰਕਾਰੀ ਕਾਲਜਾਂ ਦੇ ਵਿੱਚ 30 ਸਾਲਾਂ ਬਾਅਦ 26 ਸਾਲਾਂ ਬਾਅਦ ਜਿਹੜੀ ਭਰਤੀ ਆਈ ਹੋਈ ਉਹ ਭਰਤੀ ਰੱਦ ਕਰ ਦਿੱਤੀ ਜਾਂਦੀ ਹੈ ਕਾਲਜ ਖਾਲੀ ਨੇਗੇ ਕਾਲਜਾਂ ਦੇ ਵਿੱਚ ਇਸ ਤੋਂ ਇਸ ਭਰਤੀ ਤੋਂ ਬਿਨਾ ਜਿਹੜੇ ਨੇ ਰੈਗੂਲਰ ਦੇ ਆਪਕਾ ਹੈ ਨਹੀਂਗੇ ਕਾਲਜ ਕੱਲ ਚੱਲਣਗੇ ਕਿ ਮੈਂ ਇਨ੍ਹਾਂ ਕਾਲਜਾਂ ਦੇ ਵਿੱਚ ਕੌਣ ਕੰਮ ਕਰਦਾ ਕੌਣ ਪੜਦਾ ਇਨ੍ਹਾਂ ਕਾਲਜਾਂ ਦੇ ਵਿੱਚ ਜਿਹੜੇ ਗਰੀਬ ਘਰਾਂ ਦੇ ਵਿਦਿਆਰਥੀ ਪੜਦੇ ਨੇ ਤੇ ਪੜਾਉਣ ਵਾਲੇ ਜਿਹੜੇ ਜ ਹੁਣ ਰੈਗੂਲਰ ਭਰਤੀ ਹੋਈ ਸੀਗੀ ਤੇ ਗਏ ਸੀਗੇ ਉਹਨਾਂ ਦੀ ਭਰਤੀ ਰੱਦ ਹੋ ਗਈ ਪਰ ਪੰਜਾਬ ਸਰਕਾਰ ਜਿਹੜੀ ਆ ਹਾਲੇ ਤੱਕ ਉਹਦਾ ਕੋਈ ਬਿਆਨ ਨਹੀਂ ਆਇਆ ਫਿਰ ਸਾਨੂੰ ਜਦੋਂ ਉਹਦਾ ਕੋਈ ਬਿਆਨ ਨਹੀਂ ਆਇਆ ਜਾਂ ਹਾਲੇ ਤੱਕ ਸਰਕਾਰ ਨੇ ਡਿਸੀਜਨ ਨਹੀਂ ਲਿਆ ਕਿ ਇਹਨਾਂ ਨੇ ਜਿਹੜਾ ਰਿਵਿਊ ਪਟੀਸ਼ਨ ਲਈ ਜਾਣਾਗਾ ਸੁਪਰੀਮ ਕੋਰਟ ਕੇ ਨਹੀਂ ਜਾਣਾ ਹਾਲੇ ਤੱਕ ਇਹਨਾਂ ਦੀ ਇਹਨਾਂ ਨੇ ਮਨਾ ਹੀ ਕੀਤਾ ਕਿ ਹਾਲੇ ਤੱਕ ਅਸੀਂ ਜਾਣਾ ਨਹੀਂ ਜਿਹੜਾ ਰਵਈਆ ਇਹਨਾਂ ਦਾ ਦਿਸ ਰਿਹਾ ਹੈਗਾ ਤੋ ਅਸੀਂ ਅੱਜ ਆਏ ਆਂਗੇ ਸੀਐਮ ਹਾਊਸ ਆਏ ਆਂਗੇ ਜਿਹੜਾ ਭਗਵਾਨ ਤਮਾਨ ਜਦੋਂ ਵਿਰੋਧੀ ਇੱਧਰ ਛਿੱਕ ਵੀ ਮਾਰ ਦਿੰਦੀ ਆ ਉਹ ਤੇ ਵੀ ਟਵੀਟ ਕਰ ਦਿੰਦਾ ਉਹ ਤੇ ਵੀ ਬੋਲਦਾ ਉਹ ਤੇ ਵੀ ਵੀਡੀਓ ਬਣਾਉਣ ਦਾਗਾ ਅੱਜ ਹਜ਼ਾਰ ਪ੍ਰੋਫੈਸਰ ਜਿਹੜਾ ਕਾਲਜਾਂ ਤੋਂ ਬਾਹਰ ਜਾ ਰਿਹਾਗਾ ਉਹਦੇ ਤੇ ਇਹਦਾ ਇੱਕ ਬਿਆਨ ਨਹੀਂ ਆਇਆ ਇੱਕ ਟਵੀਟ ਤੱਕ ਨਹੀਂ ਆਇਆ ਇੱਕ ਫੇਸਬੁੱਕ ਜਿਹੜੀ ਐ ਸਟੇਟਮੈਂਟ ਤੱਕ ਨਹੀਂ ਆਈ ਕਿ ਫਿਰ ਕੀ ਆ ਕਿ ਪੰਜਾਬ ਦੇ ਲੋਕਾਂ ਦਾ ਕੋਈ ਖਿਆਲ ਨਹੀਂ ਸਿਰਫ ਉਹ ਦੋ ਵਿਰੋਧੀਆਂ ਨੂੰ ਗਾਲਾਂ ਕੱਢਣ ਵਾਲੇ ਕੱਢਣ ਵਾਲੇ ਹੋਗੇ ਇਹ ਜਿਹੜਾ ਸਾਰਾ ਭੰਡਾ ਇਸ ਭਰਤੀ ਦਾ ਇਸੇ ਭਰਤੀ ਦੇ ਅਪੁਆਇੰਟਮੈਂਟ ਲੈਟਰ ਇਹਨਾਂ ਨੇ ਵੰਡੇ ਨੇਗੇ ਇਹਨਾਂ ਨੇ ਉੱਥੇ ਜਾ ਕੇ ਚੰਡੀਗੜ੍ਹ ਦੇ ਵਿੱਚ ਅਪਾਇੰਟਮੈਂਟ ਲੈਟਰ ਬੰਡੇ ਨੇ ਇਹਨਾਂ ਨੇ ਸਟੇਸ਼ਨ ਦਿੱਤੇ ਨੇਗੇ ਤੇ ਹੁਣ ਜਦੋਂ ਹੁਣ ਭਰਤੀ ਰੱਦ ਹੋ ਗਈ ਸੁਪਰੀਮ ਕੋਰਟ ਇੱਕ ਇਨ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਆ ਕਿ ਦ ਸਟੇਟ ਹੈਜ਼ ਫੇਲਡ ਟੂ ਜਸਟੀਫਾਈ ਦੀ ਰਿਕਰੂਟਮੈਂਟ ਉਹਨੇ ਇਹ ਕਿਹਾ ਕਿ ਤੁਸੀਂ ਜਸਟੀਫਾਈ ਨਹੀਂ ਕਰ ਸਕਿਆ ਰਿਕਰੂਟਮੈਂਟ ਨੂੰ ਮਤਲਬ ਕਿਹਾ ਕਿ ਤੁਸੀਂ ਆਰਗੂ ਨਹੀਂ ਕੀਤਾ ਡੰਗ ਨਾਲ ਉੱਥੇ ਭਰਤੀ ਇਹ ਹਰਾ ਕੇ ਲੈ ਕੇ ਆਏ ਨੇ ਕੇਸ ਹਰਾਵਾ ਕੇ ਲੈ ਕੇ ਆਏ ਨੇ ਉਥੋਂ ਜਾਣ ਬੁੱਝ ਕੇ ਹਰਾ ਕੇ ਲੈ ਕੇ ਆਏ ਨੇ ਕਿਉਂਕਿ ਇਹ ਪੰਜਾਬ ਦੇ ਲੋਕਾਂ ਦੇ ਖਿਲਾਫ ਨੇ ਪੰਜਾਬ ਦੀ ਉੱਚੀ ਸਿੱਖਿਆ ਦੇ ਖਿਲਾਫ ਨੇ ਇਹਨਾਂ ਨੇ ਜਿਹੜੇ ਪ੍ਰਾਈਵੇਟ ਅਦਾਰਿਆਂ ਦੇ ਜਿਹੜੇ ਪ੍ਰਾਈਵੇਟ ਯੂਨੀਵਰਸਟੀਆਂ ਦੇ ਮਾਲਕ ਰਾਸਵਜਬ ਭੇਜੇ ਹੋਏ ਨੇਗੇ ਉਹਨਾਂ ਨੂੰ ਵੀ ਇਹਨਾਂ ਨੇ ਖੁਸ਼ ਕਰਨਾਗਾ ਉਹਨਾਂ ਨੂੰ ਇਹਨਾਂ ਨੇ ਚਿਹਰਾ ਦਿਖਾਉਣਾਗਾ ਉਹਨਾਂ ਨੂੰ ਖੁਸ਼ ਇਸ ਤਰ੍ਹਾਂ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਸਾਇਕ ਪ੍ਰੋਫੈਸਰ ਨੂੰ ਬਾਹਰ ਕੱਢਿਆ ਜਾ ਰਿਹਾਗਾ ਪਰ ਹਾਲੇ ਤੱਕ ਉਹਨਾਂ ਦੇ ਹੱਕ ਦੇ ਵਿੱਚ ਕੋਈ ਵੀ ਸਟੇਟਮੈਂਟ ਜਿਹੜਾ ਜਾਰੀ ਨਹੀਂ ਕਰ ਰਹੇ ਸੋ ਅਸੀਂ ਜਦੋਂ ਦੇਖਿਆ ਕਿ ਰਵਈਆ ਦੇਖਿਆ ਸੀਐਮ ਦਾ ਫਿਰ ਅਸੀਂ ਮਜਬੂਰ ਹੋ ਕੇ ਇੱਥੇ ਆਇਆਗੇ ਤੇ ਮਜੂਰ ਹੋ ਕੇ ਆਏ ਆਂਗਾ ਤਾਂ ਇਹਨਾਂ ਨੇ ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ ਪੰਜਾਬ ਸਰਕਾਰ ਨੇ ਕਿ ਇਹ ਪ੍ਰੋਟੈਸਟ ਚੱਲ ਜੇ ਕਿ ਮੇਰੇ ਕਿਵੇਂ ਪ੍ਰੋਟੈਸਟ ਨਾ ਕਰਨਾ ਕਦੇ ਲਾਰੇ ਮੀਟਿੰਗਾਂ ਦੇ ਬਹੁਤ ਕੁਝ ਚੱਲਿਆਗਾ ਸਿਆ ਐਜੂਕੇਸ਼ਨ ਮਿਸਟਰ ਨੇ ਮੀਟਿੰਗ કરી ਪਰ ਉਹਦੇ ਵਿੱਚੋਂ ਵੀ ਕੋਈ ਵੀ ਸਾਨੂੰ ਚੀਜ਼ਾਂ ਜਿਹੜੀਆਂ ਨਿਕਲ ਕੇ ਨਹੀਂ ਸਾਡੇ ਹੱਕ ਦੇ ਵਿੱਚ ਆਈਆਂ ਫਿਰ ਅਸੀਂ ਆ ਕੇ ਇੱਥੇ ਆਏ ਆਂਗੇ ਤਾਂ ਅਸੀਂ ਇਹ ਗੱਲ ਕਹਿ ਦੇਣਾ ਚਾਹੁੰਦੇ ਆ ਇਹ ਉਹੀ ਪੰਜਾਬ ਦੇ ਲੋਕ ਨੇ ਇਹ ਉਹੀ ਪੰਜਾਬ ਦੀਆਂ ਜਥੇਬੰਦੀਆਂ ਇਹਨਾਂ ਪ੍ਰੋਫੈਸ਼ਨਰਲ ਨਾਲ ਖੜੀਆਂ ਨੇਗੀਆਂ ਜਿਹੜੇ ਪੰਜਾਬ ਦੇ ਹੱਕ ਦੇ ਲਈ ਲੜਦਿਆਂ ਨੇ ਪੰਜਾਬ ਦੇ ਹੱਕ ਲਈ ਜਿਨ੍ਹਾਂ ਨੇ ਦਿੱਲੀ ਤੱਕ ਵੀ ਗੇਰਿਆ ਸੀ ਇਹ ਉਹੀ ਲੋਕ ਨੇਗੇ ਸੋ ਅਸੀਂ ਇਹ ਕਹਿੰਦੇ ਕਿ ਫਟਾ ਇਹਦੇ ਸੀਐਮ ਆਗਾ ਉਹਦੇ ਤੇ ਬਿਆਨ ਦੇਵੇ ਤੇ ਆਪਣੀ ਲੀਗਲ ਟੀਮ ਨੂੰ ਤਿਆਰ ਕਰਕੇ ਸੁਪਰੀਮ ਕੋਰਟ ਦੇ ਵਿੱਚ ਭੇਜੇ ਤੇ ਇਸ ਜਿਹੜਾ ਇਹ ਡਿਸੀਜਨ ਆਇਆ ਸੁਪਰੀਮ ਕੋਰਟ ਦਾ ਜਿਹੜਾ ਅਗੇਂਸਟ ਆ ਪੰਜਾਬ ਦੇ ਅਗੇਂਸਟ ਡਿਸੀਜਨ ਆਇਆ ਪੰਜਾਬ ਦੇ ਲੋਕਾਂ ਦੇ ਅਗੇਂਸਟ ਆਇਆ ਪੰਜਾਬ ਦੇ ਗਰੀਬ ਵਿਦਿਆਰਥੀਆਂ ਦੇ ਅਗੇਂਸਟ ਆਇਆ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਸਰਕਾਰੀ ਐਜੂਕੇਸ਼ਨ ਦੇ ਖਿਲਾਫ ਜਿਹੜਾ ਫੈਸਲਾ ਆਇਆ ਇਹਨੂੰ ਥੋੜਾ ਟਰਨਓਵਰ ਇਹ ਕਰਾ ਕੇ ਲੈ ਕੇ ਆਉਣ